ਜੀ, ਮੇਰਾ ਨਾਮ ਮਨੀਸ਼ ਰਾਜ ਹੈ ਜੀ ਤੇ ਮੈਂ ਮੈਨੇਜਰ ਗੋਲਡ GYM Amritsar ਤੋਂ ਹਾਂ। ਇੱਕ ਸਿਮਰ ਕਬੱਡੀ ਨਾਮ ਦਾ ਬੰਦਾ ਇੱਥੇ ਸਾਡੇ GYM 'ਚ ਵਿੱਚ ਆਇਆ ਸੀਗਾ ਤੇ ਉਸਨੇ ਆਂਦੇ ਹੀ ਜਦੋਂ ਉਸ ਨੂੰ ਮੈਂ ਰੋਕਿਆ ਕਿ ਹਾਂ ਵੀ ਉਹ ਸਾਡਾ ਮੈਂਬਰ ਨਹੀਂ ਹੈ ਐਕਚੁਅਲੀ, ਜਦੋਂ ਉਹਨੂੰ ਮੈਂ ਰੋਕਿਆ ਤੇ ਉਹ ਕਹਿੰਦਾ ਕਿ ਜੀ ਮੈਂ ਸਿਰਫ ਦੇਖਣ ਜਾਣਾ ਹੈ ਥੱਲੇ। ਤੇ ਜਦੋਂ ਉਹ ਥੱਲੇ ਗਿਆ ਤੇ ਮੈਂ ਉਹਦੇ ਵੱਲ ਧਿਆਨ ਦੇ ਰਿਹਾ ਸੀਗਾ, ਮੈਂ CCTV ਦੇਖ ਰਿਹਾ ਸੀਗਾ, ਜੋ ਤੁਸੀਂ ਦੇਖ ਰਹੇ ਹੋ ਕਿ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਉਹ CCTV ਦੇ ਵਿੱਚ। ਉਸ ਨੂੰ ਜਦੋਂ ਮੈਂ ਦੇਖ ਰਿਹਾ ਸੀਗਾ ਤੇ ਉਹ ਆਪਣਾ ਵੈਪਨ ਕੱਢ ਕੇ ਖੁੱਲੇ ਆਮ ਥੱਲੇ ਆਪਣਾ ਘੁੰਮ ਰਿਹਾ ਸੀਗਾ। ਤੇ ਜਦੋਂ ਉਹਨੂੰ ਮੈਂ ਥੱਲੇ ਜਾ ਕੇ ਰੋਕਿਆ GYM ਦੇ ਵਿੱਚ ਕਿ ਹਾਂ ਵੀ ਇਹ ਚੀਜ਼ਾਂ ਸਾਡੇ ਇੱਥੇ GYM ਦੇ ਵਿੱਚ ਅਲਾਉਡ ਨਹੀਂ ਹੈਗੀਆਂ, ਕਿਉਂਕਿ ਸਾਡੇ GYM ਦੇ ਵਿੱਚ ਬਹੁਤ ਗਜ਼ਟਿਡ ਅਫਸਰਸ ਵੀ ਆਉਂਦੇ ਨੇ, ਕਾਫੀ ਜੱਜਸ ਵਗੈਰਾ ਵੀ ਆਉਂਦੇ ਨੇ ਤੇ ਸਾਨੂੰ ਆਹ ਚੀਜ਼ਾਂ ਅਲਾਉਡ ਨਹੀਂ, ਸਾਡੇ ਕੁਝ ਪ੍ਰੋਟੋਕਾਲਸ ਹੈਗੇ ਨੇ। ਤੇ ਬਟ ਉਹ ਇਸ ਕਹਿਣ ਦੇ ਬਾਵਜੂਦ ਵੀ ਮੈਨੂੰ ਕਹਿੰਦਾ ਕਿ ਨਹੀਂ ਜੀ, ਮੈਂ ਇਹ ਰੱਖ ਸਕਦਾ ਹਾਂ ਕਿਉਂਕਿ ਮੇਰਾ ਕਹਿੰਦਾ ਬਹੁਤ ਜ਼ਿਆਦਾ ਲਾਗ ਡਾਟ ਹੈ ਜੀ। ਤੇ ਅਸੀਂ ਇਹੀ ਗੱਲ ਕਹੀ ਕਿ ਜਾਂ ਤਾਂ ਤੁਸੀਂ ਜਮ੍ਹਾਂ ਕਰਾਓ ਜਾਂ ਤੇ ਫਿਰ ਆਪਣੀ ਗੱਡੀ 'ਚ ਵਾਪਸ ਰੱਖ ਕੇ ਆਓ, ਅਸੀਂ ਇੱਥੇ ਥੱਲੇ ਅਲਾਉਡ ਨਹੀਂ ਕਰ ਸਕਦੇ ਹਾਂ because of the security reasons, ਕਿਉਂਕਿ ਬਹੁਤ ਸਾਰੇ ਇੱਥੇ ਲੇਡੀਜ਼ ਵੀ ਆਉਂਦੀਆਂ ਆ, ਬਹੁਤ ਲੜਕੇ ਬੱਚੇ ਵੀ ਆਉਂਦੇ ਆ, ਤੇ ਪਰ ਉਹ ਬੰਦਾ ਉਸ ਚੀਜ਼ ਤੋਂ ਟਲਿਆ ਨਹੀਂ।
ਤੇ ਇਹਦੇ ਬਾਰੇ ਕੋਈ ਪੁਲਿਸ ਕੰਪਲੇਂਟ ਕੀਤੀ ਜਾਂ ਹੁਣ ਤੱਕ ਕੋਈ ਕਾਰਵਾਈ ਹੋਈ?
ਅਸੀਂ ਪੁਲਿਸ ਕੰਪਲੇਂਟ ਰਾਤ ਨੂੰ ਹੀ ਕਰਤੀ ਸੀਗੀ, ਬਟ ਸਾਨੂੰ ਹਾਲੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਅਸੀਂ ਉਹਨਾਂ ਨੂੰ ਦੁਬਾਰਾ ਵੀ ਮੈਸੇਜ ਕਰਿਆ, ਕਾਲ ਕਰੀ ਹੈ ਅਫਸਰ ਨੂੰ ਵੀ, ਜੋ ਉੱਥੇ ਮੌਜੂਦਾ ਅਫਸਰ ਸੀਗੇ ਰਾਤ ਨੂੰ ਵੀ, ਤੇ ਜੋ ਉੱਥੇ ਦੇ SHO ਸਾਹਿਬ ਨੇ ਗੁਰਪ੍ਰੀਤ ਸਰ, ਉਹਨਾਂ ਨੂੰ ਵੀ ਆਪਾਂ ਕਾਲ ਕਰੀਏ, ਪੁੱਛਿਆ ਹੈ, ਬਟ ਹਾਲੇ ਤੱਕ ਸਾਨੂੰ ਕੋਈ ਵੀ ਸੈਟੀਸਫੈਕਟਰੀ ਆਨਸਰ ਨਹੀਂ ਮਿਲ ਰਿਹਾ ਜੀ।
ਤੇ GYM ਦੇ ਵਿੱਚ ਬਕਾਇਦਾ ਐਸੀ ਕੋਈ ਇਨਫੋਰਮੇਸ਼ਨ ਨਹੀਂ ਲਿਖੀ ਹੈ ਕਿ ਇੱਥੇ ਕੋਈ ਵੈਪਨ ਲੈ ਕੇ ਅੰਦਰ ਦਾਖਲ ਨਹੀਂ ਹੋਣਾ?
ਜੀ ਜ਼ਰੂਰ, ਅਸੀਂ GYM ਦੇ ਬਾਹਰ ਹੀ ਲਿਖ ਕੇ ਲਗਾਇਆ ਹੋਇਆ ਕਿ ਇਹ ਇੱਥੇ ਬਿਲਕੁਲ ਵੀ ਪ੍ਰੋਟੋਕਾਲ ਹੈਗਾ, ਇੱਥੇ ਬਿਲਕੁਲ ਵੀ ਅਲਾਉਡ ਨਹੀਂ ਹੈ ਜੀ, ਜੋ ਵੀ ਵੈਪਨਸ ਆਥੋਰਾਈਜ਼ਡ ਨਹੀਂ ਹੈਗੇ ਅੰਦਰ ਲੈ ਕੇ ਆਉਣੇ। ਜੀ, ਮੇਰਾ ਨਾਮ ਮਨੀਸ਼ ਰਾਜ ਹੈ ਜੀ ਤੇ ਮੈਂ ਮੈਨੇਜਰ ਗੋਲਡ GYM Amritsar ਤੋਂ ਹਾਂ। ਇੱਕ ਸਿਮਰ ਕਬੱਡੀ ਨਾਮ ਦਾ ਬੰਦਾ ਇੱਥੇ ਸਾਡੇ GYM 'ਚ ਵਿੱਚ ਆਇਆ ਸੀਗਾ ਤੇ ਉਸਨੇ ਆਂਦੇ ਹੀ ਜਦੋਂ ਉਸ ਨੂੰ ਮੈਂ ਰੋਕਿਆ ਕਿ ਹਾਂ ਵੀ ਉਹ ਸਾਡਾ ਮੈਂਬਰ ਨਹੀਂ ਹੈ ਐਕਚੁਅਲੀ, ਜਦੋਂ ਉਹਨੂੰ ਮੈਂ ਰੋਕਿਆ ਤੇ ਉਹ ਕਹਿੰਦਾ ਕਿ ਜੀ ਮੈਂ ਸਿਰਫ ਦੇਖਣ ਜਾਣਾ ਹੈ ਥੱਲੇ। ਤੇ ਜਦੋਂ ਉਹ ਥੱਲੇ ਗਿਆ ਤੇ ਮੈਂ ਉਹਦੇ ਵੱਲ ਧਿਆਨ ਦੇ ਰਿਹਾ ਸੀਗਾ, ਮੈਂ CCTV ਦੇਖ ਰਿਹਾ ਸੀਗਾ, ਜੋ ਤੁਸੀਂ ਦੇਖ ਰਹੇ ਹੋ ਕਿ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਉਹ CCTV ਦੇ ਵਿੱਚ। ਉਸ ਨੂੰ ਜਦੋਂ ਮੈਂ ਦੇਖ ਰਿਹਾ ਸੀਗਾ ਤੇ ਉਹ ਆਪਣਾ ਵੈਪਨ ਕੱਢ ਕੇ ਖੁੱਲੇ ਆਮ ਥੱਲੇ ਆਪਣਾ ਘੁੰਮ ਰਿਹਾ ਸੀਗਾ। ਤੇ ਜਦੋਂ ਉਹਨੂੰ ਮੈਂ ਥੱਲੇ ਜਾ ਕੇ ਰੋਕਿਆ GYM ਦੇ ਵਿੱਚ ਕਿ ਹਾਂ ਵੀ ਇਹ ਚੀਜ਼ਾਂ ਸਾਡੇ ਇੱਥੇ GYM ਦੇ ਵਿੱਚ ਅਲਾਉਡ ਨਹੀਂ ਹੈਗੀਆਂ, ਕਿਉਂਕਿ ਸਾਡੇ GYM ਦੇ ਵਿੱਚ ਬਹੁਤ ਗਜ਼ਟਿਡ ਅਫਸਰਸ ਵੀ ਆਉਂਦੇ ਨੇ, ਕਾਫੀ ਜੱਜਸ ਵਗੈਰਾ ਵੀ ਆਉਂਦੇ ਨੇ ਤੇ ਸਾਨੂੰ ਆਹ ਚੀਜ਼ਾਂ ਅਲਾਉਡ ਨਹੀਂ, ਸਾਡੇ ਕੁਝ ਪ੍ਰੋਟੋਕਾਲਸ ਹੈਗੇ ਨੇ। ਤੇ ਬਟ ਉਹ ਇਸ ਕਹਿਣ ਦੇ ਬਾਵਜੂਦ ਵੀ ਮੈਨੂੰ ਕਹਿੰਦਾ ਕਿ ਨਹੀਂ ਜੀ, ਮੈਂ ਇਹ ਰੱਖ ਸਕਦਾ ਹਾਂ ਕਿਉਂਕਿ ਮੇਰਾ ਕਹਿੰਦਾ ਬਹੁਤ ਜ਼ਿਆਦਾ ਲਾਗ ਡਾਟ ਹੈ ਜੀ। ਤੇ ਅਸੀਂ ਇਹੀ ਗੱਲ ਕਹੀ ਕਿ ਜਾਂ ਤਾਂ ਤੁਸੀਂ ਜਮ੍ਹਾਂ ਕਰਾਓ ਜਾਂ ਤੇ ਫਿਰ ਆਪਣੀ ਗੱਡੀ 'ਚ ਵਾਪਸ ਰੱਖ ਕੇ ਆਓ, ਅਸੀਂ ਇੱਥੇ ਥੱਲੇ ਅਲਾਉਡ ਨਹੀਂ ਕਰ ਸਕਦੇ ਹਾਂ because of the security reasons, ਕਿਉਂਕਿ ਬਹੁਤ ਸਾਰੇ ਇੱਥੇ ਲੇਡੀਜ਼ ਵੀ ਆਉਂਦੀਆਂ ਆ, ਬਹੁਤ ਲੜਕੇ ਬੱਚੇ ਵੀ ਆਉਂਦੇ ਆ, ਤੇ ਪਰ ਉਹ ਬੰਦਾ ਉਸ ਚੀਜ਼ ਤੋਂ ਟਲਿਆ ਨਹੀਂ।
ਤੇ ਇਹਦੇ ਬਾਰੇ ਕੋਈ ਪੁਲਿਸ ਕੰਪਲੇਂਟ ਕੀਤੀ ਜਾਂ ਹੁਣ ਤੱਕ ਕੋਈ ਕਾਰਵਾਈ ਹੋਈ?
ਅਸੀਂ ਪੁਲਿਸ ਕੰਪਲੇਂਟ ਰਾਤ ਨੂੰ ਹੀ ਕਰਤੀ ਸੀਗੀ, ਬਟ ਸਾਨੂੰ ਹਾਲੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਅਸੀਂ ਉਹਨਾਂ ਨੂੰ ਦੁਬਾਰਾ ਵੀ ਮੈਸੇਜ ਕਰਿਆ, ਕਾਲ ਕਰੀ ਹੈ ਅਫਸਰ ਨੂੰ ਵੀ, ਜੋ ਉੱਥੇ ਮੌਜੂਦਾ ਅਫਸਰ ਸੀਗੇ ਰਾਤ ਨੂੰ ਵੀ, ਤੇ ਜੋ ਉੱਥੇ ਦੇ ਐਸਓਚਓ ਸਾਹਿਬ ਨੇ ਗੁਰਪ੍ਰੀਤ ਸਰ, ਉਹਨਾਂ ਨੂੰ ਵੀ ਆਪਾਂ ਕਾਲ ਕਰੀਏ, ਪੁੱਛਿਆ ਹੈ, ਬਟ ਹਾਲੇ ਤੱਕ ਸਾਨੂੰ ਕੋਈ ਵੀ ਸੈਟੀਸਫੈਕਟਰੀ ਆਨਸਰ ਨਹੀਂ ਮਿਲ ਰਿਹਾ ਜੀ।
ਤੇ GYM ਦੇ ਵਿੱਚ ਬਕਾਇਦਾ ਐਸੀ ਕੋਈ ਇਨਫੋਰਮੇਸ਼ਨ ਨਹੀਂ ਲਿਖੀ ਹੈ ਕਿ ਇੱਥੇ ਕੋਈ ਵੈਪਨ ਲੈ ਕੇ ਅੰਦਰ ਦਾਖਲ ਨਹੀਂ ਹੋਣਾ?
ਜੀ ਜ਼ਰੂਰ, ਅਸੀਂ GYM ਦੇ ਬਾਹਰ ਹੀ ਲਿਖ ਕੇ ਲਗਾਇਆ ਹੋਇਆ ਕਿ ਇਹ ਇੱਥੇ ਬਿਲਕੁਲ ਵੀ ਪ੍ਰੋਟੋਕਾਲ ਹੈਗਾ, ਇੱਥੇ ਬਿਲਕੁਲ ਵੀ ਅਲਾਉਡ ਨਹੀਂ ਹੈ ਜੀ, ਜੋ ਵੀ ਵੈਪਨਸ ਆਥੋਰਾਈਜ਼ਡ ਨਹੀਂ ਹੈਗੇ ਅੰਦਰ ਲੈ ਕੇ ਆਉਣੇ।